ਸੋਰਠ ਮਹੱਲਾ ਨਾਵਾਂ। ਮਨ ਰੇ ਪ੍ਰਭ ਕੀ ਸਰਨ ਵਿਚਾਰੂ।
ਹੇ ਪਿਆਰਿਆ, ਮਨ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਪ੍ਰਭੂ ਅਕਾਲ ਪੁਰਖ ਦੀ ਸ਼ਰਨ ਲੈਣਾ ਕਰ, ਤੇਰੇ ਸਾਰੇ ਔਗਣ ਬਖਸ਼ੇ ਜਾਣਗੇ। ਅਗਾਂਹ ਵਾਸਤੇ ਨੱਕ ਨਾਲ ਲਕੀਰ ਕੱਢ ਕੇ ਕਦੇ ਔਗਣ ਨਾ ਕਰੀ ਸਾਰੀ ਜ਼ਿੰਦਗੀ 'ਚ। ਕਿਉਂ ਮਨਾ ਪ੍ਰਭੂ ਅਕਾਲ ਪੁਰਖ ਦੀ ਸ਼ਰਨ ਲੈ, ਇਹ ਵਿਚਾਰ ਕਰ ਹਿਰਦੇ ਵਿੱਚ।
ਜਿਹ ਸਿਮਰਤ ਗਨ ਕਾ ਸੀ ਉਠੀ,
ਵੇਖੋ, ਜਿਸ ਵਾਹਿਗੁਰੂ ਦਾ ਸਿਮਰਨ ਕਰਕੇ ਜਿਹੜੀ ਬੇਸਵਾ ਸੀ, ਇਹਨ ਬੇਸਵਾ ਦਾ ਪੇਸ਼ਾ ਛੱਡ ਦਿੱਤਾ ਤੇ ਸੰਤਾਂ ਨੂੰ ਤੋਤਾ ਇਹਨੂੰ ਦਿੱਤਾ ਸਿਮਰਨ ਕਰਨ ਵਾਸਤੇ। ਆਪ ਮਹਾਤਮਾ ਨਹੀਂ ਟਿਕੇ ਦੇ ਪਾਸ ਤੇ ਉਸ ਵਕਤ ਤੋਤੇ ਦੁਆਰਾ ਲਿਵ ਲਾਗੀ ਸੀ, ਤੋਤਿਓਂ ਨਿਤ ਪੜਾਵੇ ਕਰੇ ਅਸੋਤਾ। ਸੌਣ ਤੋਂ ਰਹਿਤ ਹੋ ਕੇ ਰੋਜ਼ ਤੋਤੇ ਨੂੰ ਮਹਾਰਾਜ ਦਾ ਨਾਮ ਪੜਾਇਆ ਕਰਦੀ। ਇਸ ਪ੍ਰਕਾਰ ਹੀ ਲਿਵ ਲਾਗੀ। ਪਤੋ ਉਦਾਹਰਨ ਰਾਮ ਨਾਮ ਦੁਰਮੁਖ ਪਾਪ ਕਲੇਵਰ ਤੋਤਾ। ਪਾਪੀਆਂ ਦੇ ਉਧਾਰ ਕਰਨ ਵਾਲਾ ਮਹਾਰਾਜ ਦਾ ਨਾਮ ਹੈ। ਇਹਦੀ ਖੋਟੀ ਮੱਤ ਵਿੱਚ ਜਿਹੜਾ ਬੇਸਵਾ ਦਾ ਪੇਸ਼ਾ ਸੀ ਉਹ ਵੀ ਹਟ ਗਿਆ, ਤੇ ਜਿਹੜਾ ਕਲੇਵਰ ਸਰੀਰ ਕਰਕੇ ਪਾਪ ਕੀਤੇ ਸੀ ਉਹ ਵੀ ਨਾਮ ਨੇ ਧੋਤੇ। ਇਉਂ ਗਈ ਬਕੁੰਠ ਭਗਵਾਨ ਚ ਨਰਕੇ ਵਿੱਚ ਨਾ ਖਾਧੋ ਗੋਤਾ। ਇਉਂ ਮਹਾਰਾਜ ਜੀ ਦਾ ਸਿਮਰਨ ਕਰਕੇ ਬੇਸਵਾ ਆਪਦੇ ਪੇਸ਼ੇ ਨੂੰ ਛੱਡ ਕੇ ਅੱਗੇ ਵਾਸਤੇ ਚੰਗੀ ਬਣ ਕਰਕੇ ਜੀਵਨ ਬਣਾ ਕੇ ਭਜਨ ਕੀਤਾ, ਉਹ ਵੀ ਵਾਹਿਗੁਰੂ ਦਾ ਸਿਮਰਨ ਕਰਕੇ।
ਤਾ ਕੋ ਜਸ ਉਰ ਧਾਰੂ।
ਉਸ ਵਾਹਿਗੁਰੂ ਦਾ ਜਸ ਐਡੀ ਕੁਰੀਤੀ ਵਾਲੀ ਜਿਹੜੀ ਬੇਸਵਾ ਗਿਰੀ ਹੋਈ ਜੀਵਨ ਵਾਲੀ ਇਸਤਰੀ ਸੀ, ਉਹ ਵੀ ਉਹਦੇ ਕੀ ਭਜਨ ਕਰਕੇ ਉਸ ਵਾਹਿਗੁਰੂ ਦੇ ਜਸ ਨੂੰ ਦਿਲ ਚ ਵਸਾਉਣਾ ਕਰ।
ਰਹਾਉ। ਅਟਲ ਭਇਓ ਤੂੰ ਜਾ ਕੈ ਸਿਮਰਨ,
ਫਿਰ ਜੇ ਤੂੰ ਕਹੇ ਬੇਸਵਾ ਤਾਂ ਸਿਆਣੀ ਹੋਊਗੀ, ਭਜਨ ਕਰ ਲਿਆ, ਤੇ ਬਾਲਕ ਸੀ ਧਰੂ ਭਗਤ, ਜਿਸ ਦਾ ਸਿਮਰਨ ਕਰਕੇ ਪੰਜਾਂ ਵਰਿਆਂ ਦਾ ਅਨਾਥ ਤੋਂ ਬਾਹਰ ਕਰ ਸਿਮਰਤ ਅਮਰ ਅਟਾਰੇ ਅਚਲ ਪਦਵੀ ਨੂੰ ਪ੍ਰਾਪਤ ਹੋਇਆ। ਛੱਤੀ ਹਜ਼ਾਰ ਵਰਾ ਮੁਲਕ ਦਾ ਰਾਜ ਕੀਤਾ, ਮਥੁਰਾ ਦਾ ਰਾਜਾ ਬਣ ਕੇ, ਆਗਰੇ ਦਾ ਰਾਜਾ ਬਣ ਕੇ ਇਸ ਇਲਾਕੇ ਦੇ ਅੰਦਰ, ਅਤੇ ਫੇਰ ਅਚਲ ਪਦਵੀ ਪਾ ਕੇ ਅਟਲ ਪਦਵੀ ਨੂੰ ਪਾ ਕੇ ਧਰੂ ਅਟਲ ਪਦਵੀ ਦੇ ਚ ਸਥਿਤ ਹੋਇਆ
ਅਰ ਨਿਰਭੈ ਪਦ ਪਾਇਆ।
ਅਤੇ ਨਿਰਭੈ ਪਦਵੀ ਨੂੰ ਪਾ ਲਿਆ। ਕਾਲ ਦਾ ਭੈ ਨਹੀਂ, ਕਿਸੇ ਪ੍ਰਕਾਰ ਦਾ ਭੈ ਨਹੀਂ, ਨਿਰਭੈ ਸਰੂਪ ਹੋ ਗਿਆ ਵਾਹਿਗੁਰੂ ਦੀ ਜੋਤ ਨੂੰ ਪਾ ਕੇ।
ਦੁਖ ਹਰਤਾ ਇਹ ਬਿਧ ਕੋ ਸੁਆਮੀ,
ਇਹੋ ਜਿਹਾ ਸੁਆਮੀ ਮਾਲਕ ਵਾਹਿਗੁਰੂ ਜੰਮਣ ਮਰਨ ਦੇ ਦੁੱਖਾਂ ਨੂੰ ਮੇਟਣ ਵਾਲਾ ਬਾਲਕ ਨੂੰ ਵੀ ਬਖਸ਼ਿਸ਼ ਕਰ ਦਿੱਤੀ।
ਤੈਂ ਕਾਹੇ ਬਿਸਰਾਇਆ।
ਤੂੰ ਤਾਂ ਆਪਣੇ ਆਪ ਨੂੰ ਸਿਆਣਾ ਬਜ਼ੁਰਗ ਕਹਾਉਣਾ, ਇਹ ਬੰਦਿਆ ਤੈਂ ਕਿਉਂ ਭੁਲਾਤਾ ਉਸ ਪਰਮੇਸ਼ਰ ਦੇ ਤਾਈਂ?
ਜਬ ਹੀ ਸਰਨ
ਤੈਨੂੰ ਚਾਹੀਦਾ ਹਰ ਵਕਤ ਚੇਤੇ ਰੱਖੇ।
ਜਬ ਹੀ ਸਰਨ ਗਹੀ ਕਿਰਪਾ ਨਿਧ,
ਵੇਖੋ, ਉਹ ਤਾਂ ਬੱਚਾ ਸੀ ਜੇ ਕਹੋ ਤੇ ਫੇਰ ਵੀ ਆਦਮੀ ਦੀ ਦੇਹ ਸੀ। ਜਦੋਂ ਸ਼ਰਨ ਗ੍ਰਹਿਣ ਕੀਤੀ ਕਿਰਪਾ ਦੇ ਸਮੁੰਦਰ ਅਕਾਲ ਪੁਰਖ ਦੀ,
ਗਜ ਗਰਾਹ ਤੇ ਛੂਟਾ।
ਜਿਹੜਾ ਹਾਥੀ ਸੀ ਪਸ਼ੂਆਂ ਦੀ ਜੂਨ ਵਿੱਚ, ਉਹ ਵੀ ਗਰਾਹਗੀਰ ਤੰਦੂਏ ਤੋਂ ਛੁੱਟ ਗਿਆ। ਇਹ ਸਾਧ ਸੰਗਤ ਜੀ ਇਸ ਪ੍ਰਕਾਰ ਦੀ ਸਾਖੀ ਇਹਨਾਂ ਦੀ।
ਚੰਦਰਕ ਮੁਨੀ ਹਰੀਹਰ ਖੇਤਰ ਦੇ ਉੱਤੇ ਬੈਠਾ ਤਪ ਕਰਦਾ ਸੀ। ਇੱਥੇ ਤਪ ਕਰਦੇ ਦੇ ਪਾਸ ਸਾਧ ਸੰਗਤ ਜੀ, ਇਹ ਜਿਹੜਾ ਰਾਜਾ ਸੀ, ਇਹ ਇਸ ਪ੍ਰਕਾਰ ਇਹਦੀ ਜਿੱਥੇ ਬਾੜੀ ਲਾਈ ਹੋਈ ਸੀ ਬੇਲਾਂ ਬੂਲਾਂ ਦੀਆਂ, ਉਸ ਬੇਲਾਂ ਵਿੱਚ ਹਾਥੀ ਦੇ ਸਮੇਤ ਆ ਵੜਿਆ ਤੇ ਹਾਥੀ ਦੇ ਸਮੇਤ ਆ ਕੇ ਬੇਲਾਂ ਇਹਦੀਆਂ ਸਾਰੀਆਂ ਮਰੋੜ ਦਿੱਤੀਆਂ, ਹਾਥੀ ਨੂੰ ਤੋੜਤੀਆਂ, ਭੰਨਤੀਆਂ ਆਪਦੇ ਰਾਜ ਮੱਧ ਦੇ ਵਿੱਚ ਆ ਕੇ। ਉਸ ਵਕਤ ਸਾਹਿਬ ਸੰਗਤ ਜੀ ਚੰਦਰਕ ਮੁਨੀ ਨੇ ਕਿਹਾ, ਜਾ ਤੂੰ ਹਾਥੀ ਦੇ ਮਾਣ ਕਰਨਾ, ਹਾਥੀ ਦੀ ਜੂਨ ਨੂੰ ਪ੍ਰਾਪਤ ਹੋ। ਉਹ ਰਾਜਾ ਫਿਰ ਹਾਥੀ ਦੀ ਜੂਨ ਨੂੰ ਪ੍ਰਾਪਤ ਹੋਇਆ। ਅਤੇ ਦੂਸਰਾ ਭਰਾ ਸੀ ਇਸ ਰਾਜੇ ਦਾ, ਉਹ ਚੰਦਰਕ ਮੁਨੀ ਜੋ ਧਿਆਨ ਲਾ ਕੇ ਲਾਉਣ ਵਾਸਤੇ, ਇਸ਼ਨਾਨ ਕਰਨ ਵਾਸਤੇ ਚੁਬਕੀ ਲਾਈ ਹਰੀਹਰ ਖੇਤਰ 'ਚ, ਉਹਨੂੰ ਉਸ ਵੇਲੇ ਇਹਦੀ ਅੱਡੀ ਫੜ ਲਈ। ਅੱਡੀ ਫੜ ਲਈ ਤੇ ਇਹ ਕਹਿੰਦਾ ਗਰਾਹਗੀਰ ਗਰਾਹਗੀਰ। ਉਹ ਬਾਹਰ ਨਿਕਲ ਕਹਿੰਦਾ ਗਰਾਹਗੀਰ ਨਹੀਂ, ਮੈਂ ਰਾਜੇ ਦਾ ਭਰਾ, ਤੂੰ ਉਹਨੂੰ ਹਾਥੀ ਦਾ ਸਰਾਪ ਦਿੱਤਾ। ਕਹਿੰਦਾ ਜਾ ਤੰਦੂਆ ਹੀ ਬਣ। ਇਹ ਚੰਦਰਕ ਮੁਨੀ ਦੇ ਸਰਾਪ ਨਾਲ ਦੋਵੇਂ ਭਰਾ ਬਣੇ ਹੋਏ ਸੀ। ਇੱਕ ਭਗਤ ਮਾਲਾ ਵਿੱਚ ਪ੍ਰਸੰਗ ਆਉਂਦਾ, ਇਹ ਗੰਧਰਵ ਦੇ ਪੁੱਤਰ ਸਨ ਦੋਵੇਂ, ਦੋਵੇਂ ਭਰਾ ਸਨ। ਦੋਵਾਂ ਭਰਾਵਾਂ ਨੇ ਪਿਤਾ ਦੇ ਗੁਜ਼ਰਨ ਤੋਂ ਜਾਇਦਾਦ ਵੰਡਣਾ ਕੀਤੀ। ਜਦੋਂ ਧਨ ਵੰਡਿਆ, ਹਾਥੀ ਜਿਹੜਾ ਸੀ ਇਹ ਵੱਡਾ ਭਾਈ ਸੀ, ਇਹਨੇ ਛੋਟੇ ਭਾਈ ਨੂੰ ਤੰਦੂਏ ਨੂੰ ਕੁਛ ਨਾ ਦਿੱਤਾ। ਇਹ ਕਹਿਣ ਲੱਗਾ ਜਾ ਤੂੰ ਹਾਥੀ ਬਣੇ। ਇਹ ਇਹਦਾ ਵੀ ਵਾਕ ਸਿੱਧ ਸੀ, ਉਹਦਾ ਵੀ ਵਾਕ ਸਿੱਧ ਸੀ। ਉਹ ਕਹਿੰਦਾ ਜਾ ਤੂੰ ਤੰਦੂਆ ਬਣੇ। ਚੰਗਾ ਫਿਰ ਮੈਂ ਕਹਿੰਦਾ ਤੰਦੂਆ ਬਣ ਕੇ ਤੈਨੂੰ ਪਕੜਿਆ ਕਰੂੰ। ਇਹ ਉਹ ਪਿਓ ਦਾ ਧਨ ਵੰਡਣ ਤੋਂ ਵੀ ਸਰਾਪ ਹੋਇਆ ਸੀ, ਭਗਤ ਮਾਲਾ 'ਚ ਹੋਇਆ ਲਿਖਿਆ। ਚੰਦਰਕ ਮੁਨੀ ਦਾ ਵੀ ਸਰਾਪ ਇਹਨਾਂ ਨੂੰ ਹੋਇਆ ਸੀ। ਇਸ ਪ੍ਰਕਾਰ ਉਹਨਾਂ ਦਾ ਜੀਵਨ ਸੀ। ਇਹ ਤੰਦੂਆ ਬਣ ਕੇ ਹਰੀਹਰ ਖੇਤਰ 'ਚ ਰਹਿਣ ਲੱਗ ਗਿਆ। ਹਾਥੀ ਮਸਤ ਹੋ ਕੇ ਉਸ ਵੇਲੇ ਆਪਣੇ ਪਰਿਵਾਰ ਦੇ ਸਮੇਤ ਕਲੋਲ ਕਰਦਾ ਪਾਣੀ 'ਚ ਨਦੀ 'ਚ ਆ ਵੜਿਆ। ਨਦੀ ਵਿੱਚ ਜਦੋਂ ਆਇਆ ਤੇ ਉਸ ਵੇਲੇ ਤੰਦੂਏ ਨੂੰ ਤਾਰਾਂ ਖਲਾਈਆਂ ਹੋਈਆਂ ਸੀ, ਉਹਨੂੰ ਪਕੜ ਲਿਆ। ਪਕੜ ਕਰਕੇ ਤੰਦੂਆ ਥੱਲੇ ਪਾਣੀ 'ਚ ਲੈ ਗਿਆ, ਸੁੰਡ ਜਿੰਨਾ ਹੀ ਨੰਗਾ ਰਹਿ ਗਿਆ। ਫਿਰ ਇੱਕ ਫੁੱਲ ਤਰਦਾ ਫਿਰਦਾ ਸੀ ਪਾਣੀ ਤੇ, ਉਹ ਫੁੱਲ ਮਹਾਰਾਜ ਦੀ ਭੇਟਾ ਕਰਕੇ ਹਾਥੀ ਸਿਆਣਾ ਬੜਾ ਹੁੰਦਾ, ਜੋ ਚਾਹੀਏ ਕੰਮ ਕਰਾ ਲੈਂਦੇ ਹੈ। ਇਸ ਪ੍ਰਕਾਰ ਪਰਾਵਾਣੀ ਨਾਲ ਵਾਹਿਗੁਰੂ ਨੂੰ ਚੇਤੇ ਕੀਤਾ। ਪਰਮੇਸ਼ਰ ਨੂੰ ਇਹਦੀ ਜਿਹੜੀ ਉਸ ਵੇਲੇ ਪੁਕਾਰ ਸੀ ਭਾ ਗਈ। ਉਸ ਵੇਲੇ ਤੰਦੂਏ ਦੀਆਂ ਸੁਦਰਸ਼ਨ ਚੱਕਰ ਦੇ ਨਾਲ ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਣ ਉਵਾਰੀ ਗਲੇ। ਸੁਦਰਸ਼ਨ ਚੱਕਰ ਨਾਲ ਤੰਦੂਏ ਦੀਆਂ ਤਾਰਾਂ ਕੱਟ ਦਿੱਤੀਆਂ ਤੇ ਸੱਚੇ ਪਾਤਸ਼ਾਹ ਨੇ ਹਾਥੀ ਨੂੰ ਬਚਾ ਲਿਆ ਸੀ। ਇਸ ਪ੍ਰਕਾਰ ਕਹਿੰਦੇ ਹਨ,
ਜਬ ਹੀ ਸਰਨ ਗਹੀ ਕਿਰਪਾ ਨਿਧ,
ਜਦੋਂ ਕਿਰਪਾ ਦੇ ਸਮੁੰਦਰ ਅਕਾਲ ਪੁਰਖ ਦੀ ਸ਼ਰਨ ਗ੍ਰਹਿਣ ਕੀਤੀ,
ਗਜ ਗਰਾਹ ਤੇ ਛੂਟਾ।
ਗਜ ਜਿਹੜਾ ਹਾਥੀ ਸੀ ਐਰਾਪਤ, ਇਹ ਗ੍ਰਹਿ ਤੰਦੂਏ ਦੇ ਗ੍ਰਸਣ ਤੋਂ ਤਾਰਾਂ ਤੋਂ ਛੁੱਟ ਗਿਆ। ਇਸੇ ਪ੍ਰਕਾਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਤੀਰਾਂ ਰੂਪੀ ਸੁਦਰਸ਼ਨ ਚੱਕਰ ਚਲਾ ਚਲਾ ਕੇ ਔਰੰਗਜ਼ੇਬ ਦੀਆਂ ਸ਼ਰ੍ਹਾ ਦੀਆਂ ਤਾਰਾਂ ਤੋੜ ਕੇ ਇਹ ਹਿੰਦੁਸਤਾਨ ਰੂਪੀ ਹਾਥੀ ਨੂੰ ਬਚਾਇਆ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣਾ ਸਰਬੰਸ ਵਾਰ ਕੇ ਇਹ ਬਖਸ਼ਿਸ਼ ਕੀਤੀ ਹੈ। ਹਾਂਜੀ, ਕਿਹਾ ਬਲ ਹੋਆ ਬੰਧਨ ਛੁਟੇ ਸਭ ਕੁਛ ਹੋਤ ਉਪਾਇ, ਨਾਨਕ ਸਭ ਕੁਛ ਤੁਮਰੇ ਹਾਥ ਮੇਂ ਤੁਮ ਹੀ ਹੋਤ ਸਹਾਇ। ਇਸੇ ਪ੍ਰਕਾਰ ਹਾਥੀ ਦੀ ਨਿਆਈ ਜਿਹੜਾ ਇਹ ਮਨ ਹੈ, ਇਹ ਸਭ ਸੰਗਤ ਜੀ ਮਸਤ ਹੋਇਆ ਪਰਾਇਆ ਹੱਕਾਂ ਨੂੰ ਤੱਕਦਾ ਫਿਰਦਾ ਹੈ। ਇਸ ਨੂੰ ਅਗਿਆਨ ਰੂਪੀ ਤੰਦੂਏ ਨੇ ਵਾਸ਼ਨਾ ਰੂਪੀ ਜੰਜੀਰ ਪਾ ਕੇ ਬੰਨ੍ਹ ਲਿਆ ਹੈ, ਪਦਾਰਥਾਂ ਰੂਪੀ ਪਾਣੀ 'ਚ ਡੋਬ ਦਿੱਤਾ ਹੈ। ਗੁਰੂ ਮਹਾਰਾਜ ਸਾਹਿਬ ਸਿਮਰਨ ਰੂਪੀ ਸੁਦਰਸ਼ਨ ਚੱਕਰ ਦੇ ਨਾਲ ਜਿਸ ਦੇ ਉੱਤੇ ਬਖਸ਼ਿਸ਼ ਕਰਦੇ ਹੈ, ਉਹਦੀਆਂ ਵਾਸ਼ਨਾ ਦੀਆਂ ਤਾਰਾਂ ਤੋੜ ਕੇ ਇਹ ਮਨ ਰੂਪੀ ਹਾਥੀ ਨੂੰ ਬਚਾ ਲੈਂਦੇ ਹਨ। ਇਸ ਪ੍ਰਕਾਰ ਕਹਿੰਦੇ ਹਨ,
ਗਜ ਗਰਾਹ ਤੇ ਛੂਟਾ।
ਗਜ ਹਾਥੀ ਜਿਹੜਾ ਸੀ ਗਰਾਹ ਤੰਦੂਏ ਤੋਂ ਛੁੱਟ ਗਿਆ, ਮੁਕਤ ਹੋ ਗਿਆ।
ਮਹਿਮਾ ਨਾਮ ਕਹਾਂ ਲਉ ਵਰਨ।
ਮਹਾਰਾਜ ਸਾਹਿਬ ਦੇ ਨਾਮ ਦੀ ਮਹਿਮਾ ਕਿੱਥੋਂ ਤੱਕ ਵਰਣਨ ਕਰਕੇ ਦੱਸੀਏ, ਉਚਾਰਨ ਕਰਕੇ ਦੱਸੀਏ।
ਰਾਮ ਕਹਿਤ ਬੰਧਨ ਤੇ ਟੂਟਾ।
ਦੇਖੋ ਰਾਮ ਦਾ ਹੌਲੀ ਬੋਲੀ ਜਾ ਬੇਸ਼ੱਕ, ਰਾਮ ਦਾ ਨਾਮ ਉਚਾਰਨੇ ਕਰਕੇ ਉਹਦਾ ਕਰਤਾ ਭੁਗਤਾ ਪੁਣੇ ਦਾ ਜਿਹੜਾ ਬੰਧਨ ਸੀ ਇਹਦੇ ਜੀਵ ਦੇ ਪਿਆ ਹੋਇਆ ਹਾਥੀ ਦੇ ਤੰਦੂਏ ਦੀਆਂ ਤਾਰਾਂ ਦਾ, ਉਹ ਵੀ ਟੁੱਟ ਗਿਆ।
ਅਜਾਮਲ ਪਾਪੀ ਜਗ ਜਾਣੇ।
ਵੇਖ ਲਓ, ਅਜਾਮਲ ਜਿਹੜਾ ਸੀ ਇੱਕ ਪੰਡਤ ਦਾ ਪੁੱਤਰ ਸੀ, ਇਸ ਨੂੰ ਵਿਦਿਆ ਪੰਡਤ ਦੇ ਪਾਸ ਪੜ੍ਹਾਈ ਸੀ। ਇਹਦੇ ਪਿਤਾ ਨੇ ਕਿਹਾ ਸੀ ਕਿ ਇਹ ਪੁੱਤਰ ਕਦੇ ਬੇਸਵਾ ਵਾਲੇ ਬਾਜ਼ਾਰ ਨਹੀਂ ਜਾਣਾ। ਇਹ ਰੋਕਿਆ ਹੋਇਆ ਜਿੰਨਾ ਚਿਰ ਬਾਲਕ ਰਿਹਾ, ਦੂਏ ਰਸਤੇ ਲੰਘ ਕੇ ਵਿਦਿਆ ਪੜ੍ਹਦਾ ਰਿਹਾ। ਇਹਦਾ ਗੁਰੂ ਵੀ ਰੋਕਦਾ ਰਹਿੰਦਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਕੋਈ ਵਿਚਰਦਾ ਰਿਹਾ, ਇਹ ਪੜ੍ਹਦਾ ਰਿਹਾ ਵਿਦਿਆ। ਜਦੋਂ ਪੜ੍ਹ ਲਈ, ਇਹਦਾ ਪਿਤਾ ਨੇ ਕਿਹਾ ਕਿ ਤੂੰ ਹੁਣ ਰਾਜੇ ਦੀ ਸਭਾ 'ਚ ਕਥਾ ਕਰਿਆ ਕਰ। ਰਾਜੇ ਦੀ ਸਭਾ 'ਚ ਜਾ ਕੇ ਜਦੋਂ ਕਥਾ ਕਰਨ ਲੱਗਾ, ਉਸ ਦਿਨ ਬੇਸਵਾ ਵੀ ਇਹ ਪਿਤਾ ਨੇ ਕਿਹਾ ਸੀ ਕਿ ਪੁੱਤਰ ਕਥਾ ਤੋਂ ਬਾਅਦ ਰਾਜਿਆਂ ਦੇ ਕਈ ਖਿਆਲ ਹੁੰਦੇ ਆ, ਬੈਠਾ ਬੈਠੀ ਦਾ ਨਹੀਂ ਸਭਾ ਵਿੱਚ, ਉਸੇ ਵੇਲੇ ਆਪਦੀ ਪੁਸਤਕ ਨੂੰ ਸਮੇਟ ਕੇ ਆ ਜਾ ਕਰ। ਇਹ ਉਸ ਦਿਨ ਬੈਠੇ ਬੈਠੇ ਤੋਂ ਬੇਸਵਾ ਗਾਉਣ ਵਜਾਉਣ ਵਾਲੀ ਆ ਗਈ। ਬੇਸਵਾ ਦਾ ਨਾਚ ਵੇਖਣ ਲੱਗ ਗਿਆ ਤਾਂ ਚਿੱਤ ਪਰਤ ਗਿਆ। ਇਹਦੇ ਗੁਰੂ ਨੇ ਰੋਕਿਆ ਸੀ ਉਸ ਬਾਜ਼ਾਰ 'ਚ ਨਾ ਜਾਈ। ਉਸ ਦਿਨ ਉਸ ਬਾਜ਼ਾਰ 'ਚ ਵੀ ਚਲਿਆ ਗਿਆ। ਬਾਜ਼ਾਰ 'ਚ ਜਾਣੇ ਕਰਕੇ ਇਹਦਾ ਚਿੱਤ ਭ੍ਰਿਸ਼ਟ ਹੋ ਗਿਆ। ਰਾਜੇ ਨੇ ਉਸ ਵੇਲੇ ਆਪਦਾ ਪੰਡਤ ਸੀ, ਭਾਵੇਂ ਰਾਜ ਪੰਡਤ ਜਾਣ ਕੇ ਕਹੇ ਭ੍ਰਿਸ਼ਟ ਹੋ ਗਿਆ, ਇਹਨੂੰ ਤਿਆਗ ਦਿੱਤਾ। ਉਹਦੇ ਜਿਹੜੀ ਉਹ ਗਾਉਣ ਵਾਲੀ ਕਲੋਤਣੀ ਸੀ, ਉਹਦਾ ਵੀ ਚਿੱਤ ਇਸ 'ਚ ਰਾਜ ਪੰਡਤ ਜਾਣ ਕੇ ਮੋਹਿਤ ਹੋ ਗਿਆ। ਉਹਨੂੰ ਵੀ ਕੱਢ ਦਿੱਤਾ ਸ਼ਹਿਰ ਵਿੱਚੋਂ। ਇਹਨਾਂ ਨੇ ਬਾਹਰ ਉਜਾੜ ਜਾ ਕੇ ਝੁੱਗੀ ਪਾ ਲਈ।
ਝੁੱਗੀ ਪਾ ਕੇ ਕੋਈ ਪਦਾਰਥ ਨਹੀਂ ਸੀ, ਜਾਨਵਰ ਮਾਰ ਮਾਰ ਕੇ ਖਾਇਆ ਕਰਨ। ਇੱਕ ਵਾਰੀ ਮਹਾਤਮਾ ਇਹਦੇ ਆਏ ਪਾਸ, ਇਹ ਬੇਸਵਾ ਨੇ ਤੇ ਉਸ ਨੂੰ ਮਿਲ ਕੇ ਕਿਹਾ ਕਿ ਆਪਾਂ ਸੇਵਾ ਕਰੀਏ ਇਹਨਾਂ ਦੀ। ਸੇਵਾ ਕਰਨ ਲੱਗੇ। ਉਸ ਵੇਲੇ ਇਹਨਾਂ ਕੋਈ ਚਿੜੀਆਂ ਚੁੜੀਆਂ ਮਾਰੀਆਂ ਸੀ, ਚਿੜੀਆਂ ਕੇ ਸੰਤਾਂ ਨਾਰਾਜ਼ ਹੋਣਗੇ, ਮਾਸ ਖਾਣਾ ਨਹੀਂ, ਆਪਣੇ ਕੋਲੇ ਛੋਲੇ ਆ ਉਹ ਉਬਾਲ ਕੇ ਦਿਓ। ਛੋਲੇ ਉਬਾਲ ਕੇ ਸੰਤਾਂ ਦੀ ਭੇਟਾ ਰੱਖੇ। ਮਹਾਤਮਾ ਕਾ ਕੰਮ ਕੀ ਕਰਦਾ ਹੁੰਦਾ? ਇਹ ਕਹਿਣ ਲੱਗਾ ਜੀ ਮੇਰਾ ਕੰਮ ਤਾਂ ਇਸ ਪ੍ਰਕਾਰ, ਮੈਂ ਰਾਜ ਪੰਡਤ ਸੀ, ਵੇਦ ਦੇ ਛੇ ਅੰਗ ਪੜ੍ਹਿਆ ਸੀ, ਸਿੱਖਿਆ ਕਲਪ ਨਿਰੁਕਤ ਆਦਿਕ, ਉਹ ਸਭ ਕੁਝ ਮੈਂ ਜਾਣਦਾ ਹੋਇਆ, ਫੇਰ ਵੀ ਬੇਸਵਾ ਦੇ ਵੱਸ ਹੋ ਕੇ ਆਪਣੀ ਵਿੱਦਿਆ ਨੂੰ ਭੁਲਾ ਦਿੱਤਾ ਤੇ ਰਾਜੇ ਵੱਲੋਂ ਪ੍ਰੇਰਿਤ ਹੋ ਕੇ ਮੈਂ ਬਾਹਰ ਇੱਥੇ ਉਜਾੜ 'ਚ ਰਹਿੰਦਾ, ਉਹਨਾਂ ਨੇ ਕੱਢ ਦਿੱਤਾ ਮੈਨੂੰ। ਤੇ ਫੇਰ ਕਹਿਣ ਲੱਗੇ ਸੰਤ ਵੀ ਤੂੰ ਵਿੱਦਿਆ ਪੜ੍ਹਿਆ, ਇਸ ਕਰਕੇ ਤੇਰਾ ਹੁਣ ਵਿੱਦਿਆ ਨਾਲ ਉਧਾਰ ਨਹੀਂ ਹੋਣਾ। ਅਸੀਂ ਇਹ ਸਮਝ ਲਿਆ ਹੈ ਕਿ ਤੇਰੇ ਪੁੱਤਰਾਂ ਦੇ ਨਾਮ ਕੀ ਹੈ, ਮੋਹ ਤੇਰਾ ਕਿਹਦੇ 'ਚ ਪੁੱਤਰਾਂ 'ਚ ਮੋਹ ਹੈ। ਪੁੱਤਰਾਂ ਦੇ ਕਿਸੇ ਦਾ ਨਾਮ ਖੁਦਾ ਬਖਸ਼ ਹੈ, ਕਿਸੇ ਦਾ ਨਾਮ ਰੱਬ ਹੈ, ਇਹੋ ਜਿਹੇ ਨਾਮ ਰੱਖੇ ਹੋਏ ਉਹਨਾਂ ਦੇ। ਜਿਸ ਵਕਤ ਰੱਖੇ ਨਾਮ ਪੁੱਛੇ, ਸਾਰਿਆਂ ਦੇ ਮੁਸਲਮਾਨੀ ਨਾਮ ਵੇਖ ਕੇ ਕਹਿਣ ਲੱਗੇ ਹੁਣ ਜਿਹੜਾ ਵੇਸਵਾ ਦੇ ਪੇਟੋਂ ਬੱਚਾ ਪੁੱਤਰ ਹੋ ਪੈਦਾ ਹੋਵੇ, ਛੇ ਪੁੱਤ ਜਾਏ ਵੇਸਵਾ ਪਾਪਾਂ ਦੇ ਫਲ ਛੇ ਲਹਿਆ, ਇਹ ਸੱਤਵਾਂ ਪੁੱਤਰ ਜਿਹੜਾ ਉਹਦਾ ਨਾਮ ਨਰਾਇਣ ਰੱਖੀ। ਇਸ ਬਹਾਨੇ ਮਹਾਤਮਾ ਉਹਨੂੰ ਉਪਦੇਸ਼ ਦੇ ਕੇ ਚਲੇ ਗਏ। ਇਉਂ ਪੁੱਤਰੋ ਪੰਨਾ ਸਤਵਾਂ ਨਾਮ ਧਰਨੂ ਚਿੱਤ ਮਹਿਆ, ਗੁਰੂ ਦੁਆਰੇ ਹੋਏ ਕਿ ਗੁਰਮੁਖ ਨਾਮ ਨਰਾਇਣ ਕਹਿਆ। ਇਸ ਪ੍ਰਕਾਰ ਪਰਮੇਸ਼ਰ ਦਾ ਨਾਮ, ਪੁੱਤਰ ਦਾ ਨਾਮ ਨਾਰਾਇਣ ਰੱਖਿਆ। ਜਦੋਂ ਬੇਸਵਾ ਜਮਾਂ ਨੂੰ ਦਿਖਾਈ ਦਿੱਤੀ ਅਜਾਮਲ ਨੂੰ, ਉਸ ਵੇਲੇ ਕਿਹਾ ਪੁੱਤਰ ਦੇ ਬਹਾਨੇ ਕਿ ਮੇਰੇ ਪੁੱਤਰ ਨਾਰਾਇਣ ਨੂੰ ਮੇਰੀ ਛਾਤੀ ਤੇ ਲਿਆ ਕੇ ਪਾਓ। ਉਸ ਵੇਲੇ ਸਾਧ ਸੰਗਤ ਜੀ ਅੰਤਰਜਾਮੀ ਨੇ ਸਮਝ ਲਿਆ ਕਿ ਮੈਨੂੰ ਚੇਤੇ ਕਰਦਾ ਪੁੱਤਰ ਜਮਾਂ ਤੋਂ ਡਰਦਾ ਪੁੱਤ ਦਾ ਨਾਮ ਲੈਂਦਾ। ਅੰਤਰਜਾਮੀ ਨੇ ਉਸ ਵੇਲੇ ਜਮਾਂ ਨੂੰ ਹਟਾ ਕੇ ਇਹਨੂੰ ਬਕੁੰਠ ਵਿੱਚ ਪਹੁੰਚਾ ਦਿੱਤਾ ਸੀ। ਇਸ ਪ੍ਰਕਾਰ ਕਹਿੰਦੇ ਹਨ।
ਅਜਾਮਲ ਪਾਪੀ ਜਗ ਜਾਣੇ,
ਇਹਦਾ ਨਾਮ ਅਜਾ ਮੇਲ ਲਿਖਿਆ ਹੋਇਆ ਹੈ। ਸੰਸਕ੍ਰਿਤ ਦੀ ਜਿਹੜੀ ਭਗਤਮਾਲਾ ਨਾਭਾ ਜੀ ਦੀ ਬਣਾਈ ਹੋਈ ਹੈ, ਨਾਭਾ ਜੀ ਇੱਕ ਸਖੀ ਦੇ ਰੂਪ 'ਚ ਰਹਿੰਦੇ ਰਹੇ ਹਨ। ਉਹਨਾਂ ਨੇ ਭਗਤਮਾਲਾ, ਪੁਰਾਣੀ ਭਗਤਮਾਲਾ ਜਿਹੜੀ ਉਹਨਾਂ ਨੂੰ ਬਣਾਈ ਹੈ। ਮਗਰਲੀ ਹੋਰ ਇੱਕ ਪੰਡਿਤ ਲਾਲ ਸਿੰਘ ਪੰਡਿਤ ਨੇ ਬਣਾਈ ਹੈ ਤੇ ਇੱਕ ਪੰਡਿਤ ਇਸ ਨੇ ਆਪਣੇ ਨਰੈਣ ਸਿੰਘ ਬਣਾਈ ਹੈ ਮਾਰਤੰਡ ਨੇ। ਇਹ ਦੋ ਭਾਗ ਰਾਗਮਾਲਾ ਬਣਾਈਆਂ ਹੋਈਆਂ ਨੇ ਭਗਤਮਾਲਾ, ਇਹਨਾਂ ਦੇ ਵਿੱਚ ਵੀ ਇਹ ਪ੍ਰਸੰਗ ਆਉਂਦਾ ਹੈ। ਸੋ ਅਜਾ ਮੇਲ, ਅਜਾ ਨਾਮ ਬੇਸਵਾ ਦਾ ਮਲਾਪੀ ਜਿਹੜਾ ਹੋਵੇ, ਗੁਰੂ ਸਾਹਿਬ ਅਜਾ ਮੱਲ ਕਹਿੰਦੇ ਜਿਹੜਾ ਬੇਸਵਾ ਨੂੰ ਮੰਨ ਕੇ ਬਹਿ ਗਿਆ ਹੋਵੇ। ਸੋ ਅਜਾ ਮੱਲ
ਪਾਪੀ ਜਗ ਜਾਣੇ,
ਉਸ ਪਾਪੀ ਨੂੰ ਸਾਰਾ ਜਗਤ ਜਾਣਦਾ ਸੀ।
ਨਿਮਖ ਮਾਹਿ ਨਿਸਤਾਰੈ।
ਵੇਖੋ ਵਾਹਿਗੁਰੂ ਦਾ ਸਿਮਰਨ ਇਹੋ ਜਿਹਾ ਹੈ, ਇੱਕ ਨਿਮਖ ਦੇ ਵਿੱਚ ਅਜਾ ਮੱਲ ਉਧਰਿਆ ਕਾ ਏਕ ਵਾਰ ਇਹਦਾ ਉਧਾਰ ਕਰ ਦਿੱਤਾ।
ਨਾਨਕ ਕਹਿਤ ਚੇਤ ਚਿੰਤਾ ਮਨ,
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਮਨ ਦੀਆਂ ਚਿਤਵਨੀਆਂ ਪੂਰੀਆਂ ਕਰਨ ਵਾਲਾ ਹੈ। ਚਿੰਤਾ ਮਨ ਉਸ ਪਰਮੇਸ਼ਰ ਦੀ ਚਿਤਵਨੀ ਚੇਤੇ ਕਰ, ਤੂੰ ਵੀ ਭਾਈ ਸੰਸਾਰ ਸਮੁੰਦਰ ਤੋਂ ਪਾਰ ਉਤਰ ਜਾਏਗਾ, ਮੁਕਤ ਹੋ ਜਾਏਗਾ।
ਤੈ ਭੀ ਉਤਰਹਿ ਪਾਰਾ।
ਹੇ ਪੁਰਖ।